ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ। ਮਿਲਦੇ ਹਾਂ ਅੱਜ ਆਪਾਂ ਤੁਹਾਨੂੰ ਸੁਦੇ ਮਾਜਰਾ। ਆਪਾਂ ਨੇ ਅੱਜ ਬੌਲਦ ਸੁਹਾਗੀ ਨੂੰ ਘੁਮਾਉਣਾ ਜੀ। ਤੇ ਅਮਰਤ ਕਹਿੰਦਾ ਮੈਂ ਚਾਹ ਪੀਣੀ ਹੈ, ਇਹਨੂੰ ਚਾਹ ਪਿਲਾ ਕੇ ਹੁਣ ਆਪਾਂ ਚੱਲਦੇ ਹਾਂ ਸੁਦੇ ਮਾਜਰਾ ਤੇ ਉੱਥੇ ਆਪਣਾ ਹਨਾ ਵੀਡੀਓ ਬਣਾਊਗਾ ਤੇ ਤੁਸੀਂ ਵੀ ਜੁੜੇ ਰਹੋ। ਬੌਲਦ ਆਪਣੀ ਸੁਹਾਗੀ ਨੂੰ ਕਿਵੇਂ ਚੱਲਦਾ ਹੈ। ਪਹਿਲਾ ਦਿਨ ਅੱਜ ਘੁਮਾਉਣਾ ਸੁਹਾਗੀ ਨੂੰ ਪਹਿਲੀ ਵਾਰ ਤੇ ਦੇਖਦੇ ਹਾਂ ਹੁਣ ਤੰਗ ਪਰੇਸ਼ਾਨ ਤਾਂ ਕਰੂਗਾ ਜ਼ਰੂਰ। ਤੇ ਵੀਡੀਓ ਨਾਲ ਬਣੇ ਰਹੋ ਤੇ ਆਪਣੇ ਚੈਨਲ ਨੂੰ ਤਾਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹਰੇਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੂਗੀ। ਚਲੋ ਚੱਲਦੇ ਹਾਂ ਆਪਾਂ ਸੁਦੇ ਮਾਜਰੇ ਜੀ। ਆ ਗਏ ਆਪਾਂ ਸੁਦੇ ਮਾਜਰੇ ਆ, ਇੰਦਰ ਦੇ ਚਾਚੇ ਦੇ ਤਾਏ ਦੇ ਬੌਲਦ ਆ ਜੀ, ਇਹਨਾਂ ਦੇ ਘਰਾਂ ਚੋਂ ਹੀ। ਇਹਦੇ ਨਾਲ ਸੁਹਾਗੀ ਘੁਮਾਉਣਾ ਆਪਾਂ ਨੇ। ਚਲੋ ਸਤਿ ਸ਼੍ਰੀ ਅਕਾਲ ਜੀ। ਇਹ ਲੱਗੇ ਹੋਏ ਇਹਨਾਂ ਨਾਲ ਹੁਣ ਬੌਲਦ ਨੂੰ। ਕੱਲ੍ਹ ਇੱਥੇ ਖੇਡ ਭੱਜਣਾ। ਸਤਿ ਸ਼੍ਰੀ ਅਕਾਲ ਜੀ। ਬੱਚੇ ਖੇਡਦੇ ਕੰਦਾ ਵੀ ਤਾਂ ਚਲੋ ਕੋਈ ਨਾ, ਕੋਈ ਨਾ ਬਾਈ। ਆ ਨਹਾਤਾ ਜੀ ਬੌਲਦ ਇੱਧਰ। ਕੱਲ੍ਹ ਖੇਲ ਪਰ ਲੈ ਕੇ ਆਉਣਾ ਇਹ ਹੈ। ਸੁਹਾਗੀ ਨੂੰ ਕਿਹੜਾ ਜੋੜਨਾ ਹੈ? ਆ ਸੁਹਾਗੀ ਨੂੰ ਬੌਲਦ ਅੱਜ ਜੁੜੂਗਾ ਜੀ ਆਪਣੇ ਨਾਲ। ਤੇ ਕੱਲ੍ਹ ਨੂੰ ਖੇਲ ਆ ਕਿੱਥੇ? ਗੜ੍ਹਸ਼ੰਕਰ। ਹਾਂ, ਗੜ੍ਹਸ਼ੰਕਰ ਵੱਲ ਖੇਲ ਆ ਜੀ ਕੱਲ੍ਹ ਨੂੰ ਦੂਰੀਆਂ ਦੀ। ਇਹਨਾਂ ਮੁੰਡਿਆਂ ਨੇ ਕਰਤੀ ਸਰਬਜੋਤ ਉਹਨਾਂ ਨੇ ਬੌਲਦ ਦੀ ਨਲ੍ਹਾਈ ਧੁਲਾਈ ਤੇ ਬੌਲਦ ਹਾਂ, ਸ਼ੌਂਕ ਬਹੁਤ ਮਹਿੰਗਾ ਜੀ।
ਮਿਲਦੇ ਆ ਜੀ ਹੁਣ ਤੁਹਾਨੂੰ।
ਤੇ ਉੱਧਰ ਵੀ ਬੌਲਦ ਖੜਾ ਹੈ। ਤੇ ਤੇਰਾ ਮੁੰਡਾ ਕਿਆ
ਹੁਣ ਪਾਉਂਦੇ ਆ ਹਾਲੀ ਗੱਲ।
ਹੈ ਇੱਧਰ ਨਿਖਲ, ਨਿਖਲ ਮੁੰਡਾ, ਦੋਹਾਂ ਨੇ ਇਹਨਾਂ ਸਰਬਜੋਤ ਵਾਲੇ ਇਹਨਾਂ ਨੇ ਬੌਲਦ ਘੁਮਾਇਆ। ਚਲੋ ਫਿਰ ਹੁਣ ਆਪਾਂ ਚੱਲੀਏ ਸੁਹਾਗੀ ਨੂੰ। ਹੁਣ ਅਸੀਂ ਬੌਲਦ ਲੈ ਕੇ ਜੀ ਸੁਹਾਗੀ ਵਾਸਤੇ ਚੱਲਦੇ ਆਂ। ਪਹਿਲਾ ਦਿਨ ਅੱਜ ਬੌਲਦ ਨੂੰ ਆਪਾਂ ਨੇ ਸੁਹਾਗੀ ਨੂੰ ਘੁਮਾਉਣਾ ਤੇ ਦੇਖਦੇ ਆਂ ਆਪਣਾ ਬੌਲਦ ਹਨਾ ਕਿਵੇਂ ਘੁੰਮਦਾ ਸੁਹਾਗੀ ਨੂੰ ਅੱਜ। ਤੇ ਬਾਕੀ ਆਪਾਂ ਹਨਾ ਜਾ ਕੇ ਉੱਥੇ ਦੇਖਦੇ ਆਂ ਹੁਣ ਕਿਵੇਂ ਕਰਦੇ ਆ ਦੋਹੇ। ਤੇ ਬੌਲਦ ਇੱਧਰ ਵੀ ਉਹ ਘੁਮਾ ਰਿਹਾ ਹੈ। ਮੈਂ ਕਿਹਾ ਪੂਛ ਘੁੰਮ ਰਹੀ ਆ ਬੌਲਦ ਨੂੰ, ਪਤਾ ਲੱਗ ਗਿਆ ਵੀ ਮੈਨੂੰ ਲੈ ਕੇ ਜਾਣਾ ਹੁਣ ਕੁਝ ਕਰਨਗੇ। ਆ ਬੌਲਦ ਇਹਨਾਂ ਦਾ ਖੜਾ ਜੀ। ਇਹ ਕਿੱਥੇ ਦੇ ਲਿਆਂਦਾ ਜੀ? ਇੱਧਰ ਕਦੀ ਕੜੂਏ ਤੇ ਜੀ। ਕਿੰਨਾ ਟਾਈਮ ਹੋ ਗਿਆ ਜੀ? 3 ਮਹੀਨੇ। ਕੜੂਏ ਵਾਲਾ ਬੌਲਦ ਜੀ। ਕਿਹਦੇ ਲੱਤਾ ਦਾ ਜੀ? ਹੈ? ਬਾਰੇ ਰੌਣੀ ਤੇ। ਠੀਕ ਹੈ ਜੀ। ਇਹ ਹਾਂ, ਕੜੂਏ ਤੇ ਬੌਲਦ ਆਇਆ ਬਈ ਇਹਨਾਂ ਦਾ।
ਵਧੀਆ ਭੱਜਦਾ ਜੀ।
ਇਹ ਪਿੰਡੇ ਪਹਿਲੀ ਵਾਰ ਜੋੜਿਆ ਜੀ? ਪਿੰਡ ਪਹਿਲੀ ਵਾਰ ਜੋੜਿਆ ਦਾ ਹਨਾ। ਖਰਾਬ ਹੋ ਗਏ ਤੇ ਜਾਣੀ ਆਪਣੇ ਬੌਲਦ ਇਹ। ਤੇ ਇਹਨਾਂ ਦਾ ਪਹਿਲੀ ਵਾਰ ਪਿੰਡ ਜੋੜਿਆ ਤਾ ਜੀ ਉੱਥੇ। ਚਲੋ ਬੌਲਦ ਖਰਾਬ ਹੋ ਗਏ ਤੇ ਛੜਾਈ 'ਚ। ਤੇ ਹੁਣ ਦੇਖਦੇ ਆ ਕੱਲ੍ਹ ਨੂੰ ਜੋੜਨਾ ਇਹਨਾਂ ਨੇ ਵੀਰਾਂ ਨੇ। ਕੜੂਏ ਦੇ ਆਇਆ ਵੇ ਇਹਨਾਂ ਦਾ ਬੌਲਦ ਜੀ। ਉਹ ਬੌਲਦ ਕਿੱਥੇ ਦੇ ਆਇਆ ਵਾ ਬਾਈ ਪਰਲਾ?
ਉਹ
ਉਹ ਮਾਨਕੀ ਵਾਲਾ ਬੌਲਦ ਆ। ਅੱਛਾ, ਮਾਨਕੀ ਦੇ ਆਇਆ ਹੋਇਆ ਜੀ ਉਹ। ਕਿੰਨੇ ਟਾਈਮ ਹੋ ਗਿਆ ਜੀ ਉਹਨੂੰ?
ਉਹਨੂੰ ਹੋ ਗਿਆ 2 ਸਾਲ।
ਹੈ?
2 ਸਾਲ ਹੋ ਗਏ।
ਸਾਲ ਹੋ ਗਏ ਜੀ ਉਹਨੂੰ। ਮਾਨਕੀ ਦਾ ਬੌਲਦ, ਮਾਨਕੀ ਵਾਲਿਆਂ ਦਾ ਬੌਲਦ ਆ ਜੀ ਇਹ। ਇਹ ਦੂਰੀ ਨੂੰ ਭੱਜਦਾ ਜੀ ਇਹ।
ਬੌਲਦ ਕਿੰਨੇ ਸੋਹਣੇ ਲੱਗਦੇ, ਕੁੰਡੇ 'ਤੇ ਖੜੇ ਆ ਨਾ।
ਹਾਂ, ਤੇ ਬਾਕੀ ਇਹ ਬੌਲਦਾਂ ਵਾਸਤੇ ਹਨਾ ਲਹਿਦਾ ਬਣਾਇਆ ਵਾ ਦੇਖੋ।
ਹੁਣ ਮਿਲਦੇ ਆ ਆਪਾਂ, ਪਾ ਕੇ ਉਹਨੂੰ ਜੋੜ ਕੇ ਦੇਖਦੇ ਆ।
ਦਾਣਾ ਛਾਣ ਕੇ ਤੂੜੀ ਪਾਉਣੇ ਆ ਵੀ ਮਿੱਟੀ ਨਾ ਹੋਵੇ। ਇਹ ਆ ਸ਼ੌਂਕ ਜੀ, ਬਹੁਤ ਮਹਿੰਗਾ ਸ਼ੌਂਕ ਆ। ਤੇ ਜਿਹੜੇ ਬੌਲਦ ਵਾਲੇ ਵੀਰ ਭਜਾਉਂਦੇ ਉਹਨਾਂ ਨੂੰ ਤਾਂ ਪਤਾ, ਬਾਕੀ ਜਿਹੜੇ ਨਹੀਂ ਪਤਾ, ਤੇ ਬਹੁਤ ਇਹਨਾਂ ਦੀ ਗਊ ਦੇ ਜਾਇਆਂ ਦੀ ਸੇਵਾ ਕਰਨੀ ਪੈਂਦੀ ਆ, ਤਾਂ ਜਾ ਕੇ ਇਹ ਭਜਾਉਣੇ ਦੇ ਟਰੈਕ ਪਰ ਲੈ ਕੇ ਜਾਂਦੇ। ਜਿੱਕਣਾ ਹੁਣ ਆਪਾਂ ਸੁਹਾਗੀ ਵਾਸਤੇ ਹੁਣ ਮਿਹਨਤ ਕਰਨ ਆਏ ਆ, ਤਾਂ ਜਾ ਕੇ ਬੌਲਦ ਨੂੰ ਮੇਲੇ ਦੇ ਵਿੱਚ ਦਿਖਾਉਣਾ ਪੈਂਦਾ।
ਆ ਗਏ ਬਲਕਾਰ ਬਾਈ।
ਹੁਣ ਬੌਲਦ ਖੋਲਣ ਦੀ ਆਪਣਾ ਸੁਹਾਗੀ ਵਾਸਤੇ ਆ। ਬੈਲੀ ਦੇਖੋ ਮਾਰਦਾ ਸਿੰਗ, ਇਹਨੂੰ ਲੱਗਦਾ ਵੀ ਕਿਤੇ।
ਆ ਬੈਲੀ ਨੇ ਗੱਡੀ ਵੀ ਜਿੱਤੀ ਵੀ ਆ, ਦੇਖੋ ਦਿਖਾਈਏ ਤੁਹਾਨੂੰ। ਆ ਦੇਖੋ ਬੈਲੀ ਨੇ ਜਿੱਤੇ ਹੋਇਆ ਜਿਹੜਾ। ਆ ਤੇ ਬਲਕਾਰ ਬਾਈ ਆ ਗਿਆ, ਬੈਲੀ ਨੇ ਗੱਡੀ ਜਿੱਤੀ ਵੀ, ਅੰਦਰ ਟਰੋਫੀਆਂ ਦੇ ਕੱਪ ਜਿੱਤ ਗਏ, ਕੱਪ ਜਿੱਤੇ ਵੇ ਆ ਮਿਹਨਤ ਨਾਲ।
ਤੇ ਹੁਣ ਆਪਾਂ
ਬੈਲੀ ਕਿਹੜਾ ਬਾਈ? ਆਹ ਏ ਬੈਲੀ। ਪੂਰਾ ਬੈਲੀ ਸ਼ੌਕੀਨ ਆ, ਦੇਖੀਏ ਮਾੜਾ ਜਿਹਾ ਪਿਆਰ ਕਰਕੇ।
ਨਾ ਖੋਲ, ਖੋਲ।
ਹਾਂ ਤਾਂ ਕਹਿੰਦਾ ਕੁਛ ਨਹੀਂ ਹੈਗਾ। ਨੱਥ ਵਾਲਾ ਆ ਜਾ ਓਏ, ਆਇਆ ਬੈਲੀ। ਐ ਤਾਂ ਬੌਲਦ ਪਿਆਰਾ। ਬਲਕਾਰ ਬਾਈ ਆ ਗਿਆ। ਇਹ ਬੌਲਦ ਇਹੋ ਜਿਹਾ, ਬਲਕਾਰ ਬਾਈ ਤੇ ਬਿਨਾ ਪੈਰ ਅੜਾ ਲੈਂਦਾ, ਤੁਰਦਾ ਹੀ ਨਹੀਂ ਹੈਗਾ।
ਹਾਂਜੀ, ਹੁਣ ਆਪਾਂ ਬੌਲਦ ਨੂੰ ਲੈ ਕੇ ਚੱਲੇ ਆ ਸੁਹਾਗੀ ਨੂੰ ਘੁਮਾਉਣ ਵਾਸਤੇ। ਦੇਖਦੇ ਆ ਬੌਲਦ ਕਿਵੇਂ ਉੱਧਰ ਇਹਨਾਂ ਦਾ ਕਿਆ ਨਾਮ ਆ ਬਾਈ, ਚਾਚਾ ਨਾਮ?
ਉਹ ਇੱਧਰ ਨੂੰ ਟੱਪਣਾ ਭਾਈ।
ਦੀਪਾ, ਦੀਪਾ ਬਾਈ ਦੇ ਬੌਲਦ ਨਾਲ ਘੁਮਾਉਂਗੇ ਜੀ ਸੁਹਾਗੀ ਨਾਲ। ਚੱਲਦੇ ਆ ਹੁਣ ਲੈ ਕੇ ਉਹਨਾਂ ਦੇ ਘਰ ਤੋਂ।
ਬੈਲੀ ਨਹੀਂ ਜਾਣਾ ਅੱਜ?
ਬੈਲੀ ਦਾ ਵੀ
ਬੈਲੀ ਅੱਜ ਅਧੂਰੀ ਕਰਨਾ ਤੇਰੀ, ਬੈਲੀ ਤੇਰੀ ਖੇਲ ਅੱਜ ਤੇਰੀ ਛੁੱਟੀ ਹੈ।
ਚੱਲ ਹੁਣ ਅੱਗੇ ਤੁਹਾਨੂੰ ਦਿਖਾਉਣੇ ਆ ਜੀ ਆਪਾਂ।
ਮਿਲਦੇ ਆ ਖੇਤ 'ਚ ਜਾ ਕੇ, ਜਾਲੀ ਨਾ ਪਾ ਕੇ ਚੱਲਦੇ ਆ ਜੀ ਹੁਣ।
ਲੈ ਕੇ ਚੱਲਦੇ ਆ।
ਬਲਕਾਰ ਬਾਈ ਨੇ ਵੜ ਲਿਆ ਬੌਲਦ। ਬਾਈ ਛੁੱਟ ਕੇ ਨਾ ਭੱਜ ਵੇ।
ਭੱਜ ਕੇ ਜਾਣਾ ਕਿੱਥੇ ਨੇ, ਪਿੰਡ ਹੱਥ ਆਪਣਾ ਹੀ।
ਆਪਾਂ ਚੱਲੇ ਆ ਇੱਧਰ ਖੇਤ ਨਾਲੇ ਇੱਧਰ ਆ ਗੱਡੀ ਵਾਲੇ, ਮੈਂ ਕਹਿੰਦਾ ਜੀ, ਇਹ ਕਹਿੰਦੇ ਵੀ 85 ਸੰਨ ਦੇ ਉਰੇ ਬੈਠੇ ਆ ਗੱਡੀਆਂ ਵਾਲੇ। ਟੋਕਰੀਆਂ ਵੀ ਇਹੀ ਬਣਾਉਂਦੇ ਆ?
ਨਹੀਂ, ਟੋਕਰੀਆਂ ਕਿੱਥੇ ਹੋ ਗਈਆਂ ਜੀ?
ਅੱਛਾ, ਟੋਕਰੀਆਂ ਹੋ ਗਈਆਂ। ਇਹ 85 ਸੰਨ ਦੇ ਗੱਡੀ ਵਾਲੇ ਇਹਨਾਂ ਦੇ ਛੋਟੇ ਮਾਜਰੇ ਪਿੰਡ ਵਿੱਚ ਹੀ ਬੈਠੇ ਆ। ਆ ਇੱਧਰ ਹੁਣ ਨਾਲੇ ਖੇਤ ਆ, ਆਪਾਂ ਖੇਤ ਨੂੰ ਰੋਡ ਨਾਲੇ ਖੇਤ ਪਾ ਕੇ ਬੌਲਦ ਨੂੰ ਲੈ ਕੇ ਚੱਲੇ ਆ। ਉੱਧਰ ਦੂਆ ਬੌਲਦ ਮੂਹਰੇ ਆ ਤੇ ਆਪਾਂ ਜਾ ਰਹੇ ਆ ਇੱਧਰ ਖੇਤ ਇੱਕ ਬਾਇਆ ਵਾ, ਉੱਥੇ ਲੈ ਕੇ ਘੁਮਾਉਂਗੇ ਸੁਹਾਗੀ ਨੂੰ ਜੀ। ਆ ਗੱਡੀ ਵਾਲੇ ਬੈਠੇ ਆ ਜੀ, ਇਹ ਵੀ ਬੌਲਦਾਂ ਵਾਲਿਆਂ ਨਾਲ ਪੁਰਾਣਾ ਵਿਰਸਾ ਇਹਨਾਂ ਦਾ ਵੀ, ਬੌਲਦਾਂ ਨੂੰ ਕਰਦੇ। ਇਹਨਾਂ ਨੇ ਵੀ ਕੱਟੀਆਂ ਰੱਖੀਆਂ ਹੋਈਆਂ ਮੱਝਾਂ, ਪੱਕੇ ਹੀ ਬੈਠੇ ਆ ਨਾ ਵੀਰੇ ਇਹ?
ਪੱਕੇ ਹੀ, ਪੱਕੇ ਜੀ, ਪੱਕੇ।
ਹਾਂ, ਬਹੁਤ ਟਾਈਮ, ਬਹੁਤ ਸਾਲ ਹੋ ਗਏ ਜੀ ਇਹਨਾਂ ਨੂੰ, ਕਹਿੰਦੇ ਪੂਰੇ ਪਿੰਡ 'ਚ ਰਹਿੰਦੇ ਨੇ। ਬਸ ਚਲੇ ਜਾਂਦੇ ਮਾੜਾ ਮੋਟਾ, ਫਿਰ ਆ ਜਾਂਦੇ ਆ ਦੁਬਾਰਾ।
ਜਾਂਦੇ ਤਾਂ ਨਹੀਂ ਕਿਤੇ ਨੂੰ ਵੀ।
ਚਲੋ ਹੁਣ ਮਿਲਦੇ ਆਪਾਂ ਖੇਤਾਂ 'ਚ ਸਿੱਧਾ ਜੀ ਸੁਹਾਗੀ ਪਰ।
ਆ ਜਾਂਦਾ ਜੀ ਬਲਕਾਰ ਬਾਈ ਬੌਲਦ ਲੈ ਕੇ। ਪਪੂਲਰ ਬਹੁਤ ਆ ਬਾਈ ਜੀ, ਸਾਰੇ ਪਾਸੇ ਪੂਲਰ ਹੀ ਪੂਲਰ ਹੈ। ਪੂਲਰ ਕਾਮਯਾਬ ਹੋਣਾ ਹੈ ਨਾ ਬਾਈ?
ਉਹ ਮੁੰਡੇ ਨੇ ਇੱਕ ਨਾ ਲੈ ਲਓ ਘੱਟ ਤੇ ਬੌਲਦ ਬੌਲਦ ਨੂੰ ਪੈਂਦਾ
ਕਿੰਨਾ ਭਾਈ? ਇਹ ਉੱਦਾਂ ਹੀ ਕਰਨਾ, ਹੁਣੇ ਮੱਤ ਵਾਲੀ ਹੋ ਜਾਣੀ ਇਹਨੇ।
ਆ ਪਈ ਹੈ ਜੀ ਪੰਜਾਲੀ।
ਇਹ ਪੈਰ ਤੇ ਨਾ ਪਹਿਲਾਂ ਹਾਂ ਬਣਾ ਇੰਦਰ ਦੀ ਲੈ ਵਿੱਚ ਸ਼ੂਟ ਲੈ ਹੁਣ। ਲਓ ਜੀ ਪਹੁੰਚ ਗਏ। ਇੰਦਰ ਨੇ ਪਹਿਲਾਂ ਬਾਤ ਆ ਫਾਰਮ ਟਰੈਕ 60। ਦੇਖੋ ਸਾਊਂਡ ਬਾਕਸ ਕਿੰਨਾ ਤਾਂ ਤਕੜਾ, ਬੇਸ ਬੂਸ ਰੱਖੀ ਵੀ ਆ। ਮੁੰਡਾ ਸ਼ੌਂਕੀ ਆ, ਮੁੰਡਾ ਸ਼ੌਂਕੀ ਦਾ ਪੂਰਾ ਹੀ ਆ, ਤੁਹਾਨੂੰ ਪਤਾ ਹੀ ਆ ਮੁੰਡਾ ਸ਼ੌਂਕੀ ਆ, ਬੋਲਦਾ ਵਾਲਿਆਂ ਨੂੰ ਤਾਂ ਪਤਾ ਹੀ ਆ। ਹੁਣ ਇਹ ਪੰਜਾਲੀ ਘੁਮਾਊਗਾ। ਅੱਗੇ ਬਜ਼ੁਰਗਾਂ ਨੂੰ ਜਾਣੀ ਜ਼ਿਆਦਾ ਪਤਾ, ਉਹੀ ਘੁਮਾਉਂਦੇ ਤੇ ਹੁਣ ਨਵੇਂ ਮੁੰਡੇ ਨੂੰ ਪੰਜਾਲੀ ਦਾ ਉਹ ਇਹ ਬਹੁਤ ਬੜੀ ਗੱਲ ਹੈ ਵੀ ਅੱਜ ਦੇ ਟਾਈਮ ਤਾਂ ਵੀ ਕਿਸੇ ਨੂੰ ਪੰਜਾਲੀ ਮੁਸ਼ਕਲ ਆ ਵੀ ਬੌਲਦਾਂ ਨਾਲ ਕੋਈ ਘੁਮਾ ਦੇਵੇ ਸੁਹਾਗੀ ਨੂੰ। ਤੇ ਇੰਦਰ ਕਿਆ ਕਹਿਣਾ ਚਾਹੁੰਦਾ, ਦੱਸ ਦੇ ਵਿਚਾਰ ਕੋਈ, ਕਿਹਤੇ ਸਿੱਖਿਆ ਤੂੰ ਸੁਹਾਗੀ ਪੰਜਾਲੀ ਨਾਲ ਜੋੜ ਕੇ ਬੌਲਦਾਂ ਨੂੰ?
ਹਾਂ, ਆਪੇ ਹੀ ਪਤਾ ਲੱਗ ਗਿਆ ਦੇਖ ਦੇਖ ਕੇ।
ਆਪੇ ਚਲੋ ਦੇਖ ਦੇਖ ਕੇ ਲੱਗ ਗਏ ਜੀ। ਇਹਨਾਂ ਦੇ ਪਿੰਡ ਵਿੱਚ ਸ਼ੌਂਕ ਤਾਂ ਤੇ ਆ ਇਹਦੇ ਨਾਲ ਚਾਚੇ ਦਾ ਬੌਲਦ ਆ ਜੀ, ਆਪਾਂ ਜੋੜਦੇ ਆ। ਉਰੇ ਆ ਖੇਤ ਵਿਹਲਾ ਤਾਂ ਇਹਨੇ ਬਾਹ ਲਿਆ ਤਾਂ, ਤੇ ਆਪਾਂ ਅੱਜ ਪਹਿਲਾ ਦਿਨ ਆ, ਬੌਲਦ ਤੰਗ ਵੀ ਕਰੂਗਾ ਜੀ, ਕੋਈ ਨਾ ਹੋ ਜਾਊਗਾ 2-4 ਦਿਨ ਚ ਸੈੱਟ। ਪੰਜਾਲੀ ਅਸੀਂ ਲੈ ਕੇ ਆਏ ਤੇ ਆਪਣੇ ਪਿੰਡ ਤੇ, ਤੇ ਪੰਜਾਲੀ ਦਾ ਥੋੜਾ ਜਿਹਾ ਕੱਲ ਜੋੜਨੇ ਤੇ ਅਸੀਂ ਤਾਂ ਪੰਜਾਲੀ ਦਾ ਫਿਰ ਥੋੜਾ ਜਿਹਾ ਤੁਹਾਨੂੰ ਪਤਾ ਹੁਣ ਵਿਹਲੀਆਂ ਪਈਆਂ ਰਹਿੰਦੀਆਂ, ਕਿਹੜੇ ਆਪਾਂ ਬੌਲਦ ਜੋੜਦੇ ਆ, ਤਾਂ ਕਰਕੇ ਪੰਜਾਲੀ ਕੱਲ ਲੋਡ ਕਰਾਈ।
ਆ ਲੈ ਕੇ।
ਇੰਦਰ ਕੱਲ ਫਿਰ ਕਿੰਨ ਸ਼ਾਮ ਤੱਕ ਦੇਤੀ ਤੀ?
ਹਾਂਜੀ, ਕੱਲ ਸ਼ਾਮੀ ਮਿਲੀ ਫਿਰ।
ਸ਼ਾਮ ਨੂੰ ਮਿਲੀ ਇਹਨੇ, ਫਿਰ ਮਿਸਤਰੀ ਨੂੰ ਦਿੱਤੀ। ਮਿਸਤਰੀ ਨੇ ਕੱਲ ਪਹਿਲਾਂ ਸਾਨੂੰ ਇਸ ਟਾਈਮ ਦਿੱਤੀ ਨਹੀਂ, ਫਿਰ ਅਸੀਂ ਕਿਹਾ ਚੱਲ ਅਗਲੇ ਦਿਨ ਜੋੜਾਂਗੇ। ਤੇ ਅੱਜ ਆਪਾਂ ਬੌਲਦ ਜੋੜਦੇ ਆ ਹੁਣ ਤੇ ਦੇਖਦੇ ਆ ਕਿਆ ਕਰਦਾ।
ਆ ਜਾ ਫੜੇ ਦੋ ਜ਼ਿਆਦਾ ਫੜ।
ਚਲੋ ਜੀ ਰੱਸੀ ਪਾਈ ਪਾ ਲਈ ਪਹਿਲਾਂ ਥੋੜਾ ਜਿਹਾ ਉਹ ਕਰ ਲਈਏ, ਭੱਜਾਂਗੇ ਨਾ।
ਆਪਰ ਦੀ ਬਾਅਦ ਜਾਣਾ ਜਿਹੜੇ ਦੋ ਹਨ।
ਆਹ ਦੇਖੋ ਜੀ ਪੰਜਾਲੀ ਰੱਖ ਹੈ
ਮਾੜੀ ਜਿਹਾ ਦੂਜਾ ਕਰਿਓ, ਟੈਟ ਕਰ ਦਿਓ ਜੋਤੀ ਤੇ ਠੀਕ ਹੈ।
ਟਾਈਟ ਕਿਵੇਂ ਹੋਊਗਾ ਤੂੰ ਵੀ ਦੇਖ ਮਾੜਾ ਜਿਹਾ।
ਆਹ ਆ ਤਾਂ ਇੱਧਰ ਨੂੰ ਕਿੱਧਰ ਨੱਠ ਗਿਆ ਉਹ ਜੋਤ ਬਸ।
ਇਹ ਅਸਲ 'ਚ ਬੌਲਦਾਂ ਨਾਲ ਇੱਕ ਅੱਗੇ ਖੇਤੀ ਹੋਈ ਆ, ਇਹ ਜ਼ਮੀਨਾਂ ਆਪਣੀਆਂ ਉਪਜਾਊ ਬਣਾਈਆਂ ਬੌਲਦ ਨੇ।
ਆਹ ਫੜ
ਮਸ਼ੀਨਰੀ ਤਾਂ ਬਹੁਤ ਚਿਰ ਬਾਅਦ ਆਈ ਆ, ਬਜ਼ੁਰਗਾਂ ਨੇ ਆਪਣੇ ਨੇ ਖੇਤੀ ਨੂੰ ਕਾਮਯਾਬ ਇੱਕਣਾ ਬੌਲਦਾਂ ਨਾਲ ਜੋੜ ਕੇ ਖੇਤੀ ਕਰੀ ਆ, ਹਲ ਵਾਹੇ ਆ।
ਵਿੱਚ ਕਰ ਇਹਨੂੰ ਬੋਲ ਆ ਦੇ ਪਾਣੀ ਨੂੰ ਆਏ ਉਹ
ਅੱਜ ਤਾਂ ਚਲੋ ਆਪਾਂ ਆਪਣੇ ਸ਼ੌਂਕ ਨੂੰ ਇਹਦਾ ਕਰਕੇ ਇਹ ਮੇਲਿਆਂ ਵਿੱਚ ਜਾਣੇ ਕਰਕੇ ਅੱਜ ਆਪ ਉਹ ਢਿੱਲਾ ਜੀ।
ਜੋਤ ਦਿਲਾਂ ਹੋਈ ਨਾ ਬਾਤ ਹੋ ਗਈ
ਹਾਂ ਇਹਨੇ ਮਾਰੇ ਦੋ ਤਿੰਨ ਟੱਕਰ ਇਹਦੀ।
ਇਹ ਸਾਲਾ ਪੈਂਦਾ ਸਾਰਿਆਂ ਨੂੰ ਅੱਗੇ ਪਿਆ ਜਾਂਦਾ।
ਆ ਬਲਕਾਰ ਬਾਈ ਖੜਾ
ਉੱਪਰ ਮੂੰਹ ਤੇ ਕਰ ਥੋੜਾ ਉੱਪਰ ਸੈੱਟ ਵੀ ਆ ਗਏ, ਹਿੱਲੀ ਜਾਣੀ ਮੁੜ ਕੇ ਫੇਰ।
ਆ, ਖੜਾ ਫਾਰਮ ਟਰੈਕ 60।
ਲਾਉਣੀ ਆਊ ਹੋਊਗੀ ਅੱਜ।
ਇਹਦੇ ਨਾਲ ਪਹਿਲਾਂ ਬਾਤ ਆ। ਆ ਸੁਹਾਗੀ।
ਇਹ ਤਾਂ ਉੱਤੇ ਹੀ ਪੈ ਗਿਆ। ਆ ਜਾ ਚੱਲ ਚੱਲ, ਛੱਡ ਦੋ ਤੁਸੀਂ, ਛੱਡ ਦੋ ਮੈਂ ਕਹਿੰਦਾ ਨੂੰ।
ਬੋਲਦ ਚੱਲ ਪਏ ਜੀ, ਹੁਣ ਦੇਖਦੇ ਹਾਂ ਹੁਣ ਕਿਆ ਕਰਦੇ ਆ। ਪਹਿਲਾ ਦਿਨ ਆ ਜੀ, ਖੱਜਲ ਖੁਆਰ ਜ਼ਰੂਰ ਹੋਣਗੇ ਥੋੜਾ ਬਹੁਤਾ। ਤੇ ਉੱਧਰ ਤੇ ਵੀ ਬੋਲਦ ਸੁਹਾਗੀ ਤਾਂ ਨਹੀਂ ਪਾਈ ਪਿੱਛੇ ਵੀ ਗਿੱਟਿਆਂ ਨੂੰ ਲੱਗੂਗੀ, ਠੀਕ ਨੀ? ਨਵੇਂ ਹਜੇ ਵੀ ਬੋਲਦਾਂ ਨੂੰ ਵੀ ਤੁਰਨਾ ਸਿੱਖ ਲੈਣ ਵੀ ਇੰਨੇ।
ਤੁਰਨਾ ਸਿੱਖ ਲੈਣ, ਫੇਰ ਸੁਹਾਗੀ ਪਾਵਾਂਗੇ।
ਹਾਂ, ਫੇਰ ਸੁਹਾਗੀ ਪਾਉਂਗੇ। ਤੇ ਦੇਖਦੇ ਆ ਹੁਣ ਵੀ ਮਾੜਾ ਜਿਹਾ ਤੋਰਨਾ ਸਿਖਾ ਲਈਏ ਪੰਜਾਲੀ ਨਾਲ, ਜਿਵੇਂ ਆਪਾਂ ਛੋਟੇ ਬੱਚੇ ਨਗੌਰ ਤੇ ਲੈ ਕੇ ਆਉਂਦੇ ਆ ਜਾਂ ਆਪਣੇ ਬਾਂਗਰੂਆਂ ਤੇ ਲੈਂਦੇ ਆ, ਤੇ ਉਹਨਾਂ ਨੂੰ ਟ੍ਰੇਨਡ ਕਰਦੇ ਆ ਆਪਾਂ ਛੋਟੇ ਬੱਚਿਆਂ ਨੂੰ। ਹਾਂ, ਇੱਧਰ ਨੂੰ ਹੋ ਜਾ ਮਾੜਾ ਜਿਹਾ ਅੰਮ੍ਰਿਤ ਵੀ।
ਹਲੇ ਔਖਾ ਲੱਗਦਾ ਜੀ।
ਪਹਿਲਾ ਦਿਨ ਆ ਨਾ, ਤਾਂ ਕਰਕੇ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ। ਤੇ ਬੋਲਦ ਦਾ ਇੱਧਰ ਵੀ ਘਰ ਨੂੰ ਫਿਰ ਨਿਕਲਦੇ ਆ ਵੀ ਇਹਨਾਂ ਨੂੰ ਪਤਾ ਲੱਗਦਾ ਵੀ ਘਰ ਨੂੰ ਜਾਣਾ। ਤੇ ਕਰਦੇ ਆ ਵੀ ਇੰਦਰ ਦੀ ਬਹੁਤ ਬੜੀ ਹੈ, ਨਹੀਂ ਨਵੇਂ ਮੁੰਡਿਆਂ ਨੂੰ ਤਾਂ ਨਾ ਸੁਹਾਗੀ ਪੰਜਾਲੀਆਂ ਦਾ ਨਹੀਂ ਬੌਲਦ ਘੁਮਾ ਸਕਦੇ ਮੇਰੇ ਹਿਸਾਬ ਨਾਲ। ਤੇ ਇਹ ਹੁਣ ਦੁਆਬੇ ਦੂਰੀਆਂ ਕਰਕੇ ਇਹਨਾਂ ਨੂੰ ਟ੍ਰੇਨਡ ਕਰਦੇ ਆ ਨਾ।
ਸੋ ਪਹਿਲਾਂ ਖੇਤੀ ਹੈ ਜਿਹੜੀ ਆਪਣੀ ਇਹਦੇ ਪਰ ਨਿਰਭਰ ਕਰਦੀ ਸੀ।
ਹਾਂ, ਇਹਦੇ ਨਾਲ ਹੁੰਦੀ ਸੀ ਹਨਾ ਅੰਮ੍ਰਿਤ?
ਹਾਂਜੀ ਹਾਂਜੀ, ਮਤਲਬ ਪਹਿਲਾਂ ਆਪਣੇ ਬਜ਼ੁਰਗ ਸਾਰਾ ਸਾਰਾ ਦਿਨ ਚਲਾਉਂਦੇ ਆ, ਬਾਈਪਾਸ ਰੋਡ ਨਾਲੇ ਆ ਗਿਆ।
ਹਾਂ, ਆ ਰੋਡ ਬਾਈਪਾਸ ਰੋਡ ਨਾਲੇ ਆ ਗਿਆ ਹਨਾ।
ਮਤਲਬ ਵੀ ਹੁਣ ਦੇ ਤਾਂ ਨਵੇਂ ਮੁੰਡਿਆਂ ਨੇ ਕਦੇ ਮੈਨੂੰ ਲੱਗਦਾ ਨਹੀਂ ਪੰਜਾਲੀਆਂ, ਮੇਰੇ ਖੈਰ ਅਸੀਂ ਵੀ ਨਹੀਂ ਦੇਖੀਆਂ, ਸਾਨੂੰ ਵੀ ਨਹੀਂ ਇਹ ਚੀਜ਼ਾਂ ਬਾਰੇ ਤਾਂ ਪਤਾ, ਪਰ ਫਿਰ ਵੀ ਸ਼ੌਂਕ ਇਹ ਹੁੰਦਾ ਇਹ ਵੀ ਚੀਜ਼ਾਂ ਦਾ, ਆਪਣੇ ਪੁਰਾਣੇ ਇੱਕ ਇਤਿਹਾਸ ਹੈ ਇਹ ਵੀ, ਵੀ ਕਿਵੇਂ ਇੱਥੋਂ ਕਿੱਥੇ ਤੱਕ ਪਹੁੰਚੇ।
ਫੋਨ ਮੈਨੂੰ ਫੜਾ ਦੇ, ਫੋਨ ਆਪਣਾ ਗਿਰ ਜੂਗਾ ਜਾਂ ਟਰੈਕਟਰ ਪਰ
ਸੋ ਇੱਕ ਪੁਰਾਣਾ ਇਹ ਵੀ ਇਤਿਹਾਸ ਹੈ ਆਪਣਾ।
ਹਨਾ।
ਇੰਦਰ ਵੀਰੇ ਉਹਨਾਂ ਦਾ ਇੱਕ ਪਹਿਲੀ ਵਾਰੀ ਕਰਦਿਆਂ ਤਾਂ ਸਿੱਖਣਾ ਜ਼ਰੂਰੀ ਹੁੰਦਾ। ਸੋ ਹੁਣ ਬੌਲਦ ਵੀ ਸਿੱਖ ਰਹੇ ਆ,
ਤੁਹਾਡਾ ਇੱਕ ਵਾਰ ਮਾੜਾ ਜਿਹਾ ਪਤਾ ਲੈ
ਕਿਉਂਕਿ ਪੰਜਾਲੀ ਨਾਲ ਕਿੰਨੇ ਹੀ ਸਾਲਾਂ ਬਾਅਦ ਜੁੜਨਾ। ਅੱਜ ਕੱਲ੍ਹ ਦਾ ਟਰੈਕਟਰਾਂ ਦਾ ਦੌਰ ਆ, ਫਿਰ ਵੀ ਕਿੰਨੇ ਸਾਲਾਂ ਬਾਅਦ ਇਨਸਾਨ ਵੀ ਗਲਤੀਆਂ ਦਾ ਪੁਤਲਾ, ਗਲਤੀਆਂ ਹੁੰਦੀਆਂ ਰਹਿੰਦੀਆਂ। ਸੋ ਇਨਸਾਨ ਵੀ ਗਲਤੀਆਂ ਕਰਦਾ ਹੀ ਸਿੱਖਦਾ। ਸੋ ਇਹ ਵੀ ਹੁਣ ਕਿੰਨੇ ਹੀ ਸਾਲਾਂ ਬਾਅਦ ਮਸ਼ੀਨਰੀ ਦੇ ਆਉਣ ਦੇ ਬਾਅਦ ਕਿੰਨੇ ਹੀ ਸਾਲਾਂ ਨਾਲ ਬਾਅਦ ਜੋੜੇ ਆ ਇੱਕ ਸ਼ੌਂਕ ਨੂੰ ਪੰਜਾਲੀ ਨਾਲ, ਤਾਂ ਹੁਣ ਸਿੱਖ ਰਹੇ ਆ। ਗਲਤੀਆਂ ਹੁੰਦੀਆਂ ਰਹਿੰਦੀਆਂ, ਹਲੇ ਗਲਤੀਆਂ ਕਰ ਹੁੰਦੀਆਂ ਉਹਨਾਂ ਦੇ ਵੀ, ਘੁੰਮ ਜਾਂਦੇ ਆ, ਮੁੜਿਆ ਨਹੀਂ ਜਾਂਦਾ।
ਇੰਨੇ ਜਣੇ ਤੋਂ ਪਰੇ ਖੜੋ, ਇੰਨੇ ਦੂਰ ਨੇੜੇ ਨਾ ਖੜੋ, ਆਪੇ ਘੁੰਮ ਜਾਣਾ ਉਹਨੇ। ਨੂੰ ਘਾਟੇ ਨੂੰ ਚੱਲ।
ਇੱਕ ਤਾਂ ਅਮਰ, ਤਾਂ ਟਾਈਮ ਬਹੁਤ ਹੋ ਗਿਆ ਨਾ।
ਹਾਂਜੀ ਹਾਂਜੀ, ਟਾਈਮ ਹੋ ਗਿਆ ਜੀ ਵੀਰ।
ਟਾਈਮ ਹੋ ਗਿਆ 6:30 ਦੇ ਕਰੀਬ, ਅਸੀਂ ਥੋੜਾ ਲੇਟ ਹੋ ਗਏ। ਕਣਕਾਂ ਦੇਖ ਲਓ ਜੀ, ਉਰੇ ਪੂਲਰਾਂ 'ਚ ਖੜੀਆਂ ਵੀ ਲੇਬਰ ਦੀ ਕਮੀ ਕਰਕੇ ਨਾ ਕਣਕ ਵੱਢ ਨਹੀਂ ਹੋ ਰਹੀ। ਸਾਡੇ ਕਿੰਨੀ ਜਾਣੀ ਸਾਰਿਆਂ ਨੇ ਕਣਕਾਂ ਵੱਢ ਲਈਆਂ, ਕਿਉਂਕਿ ਉਰੇ ਹੱਥੀਂ ਵਢਾਈ ਹੁੰਦੀ ਆ, ਤਾਂ ਕਰਕੇ, ਹਨਾ ਬਿੱਲੇ?
ਹਾਂਜੀ ਹਾਂਜੀ।
ਹੱਥੀਂ ਵਢਾਈ ਕਰਕੇ ਵੀ ਕੰਮ ਲੇਟ ਆ ਤੁਹਾਡੇ, ਹਨਾ?
ਹੱਥੀਂ ਵਢਾਈ ਕਰਕੇ ਲੇਟ ਹੋਈ ਜਾਂਦੀ ਆ।
ਤੁਸੀਂ ਕਹਿੰਦੇ ਮਹੀਨਾ ਕੰਮ ਹਜੇ ਚੱਲਣਾ ਹੈ?
ਚੱਲਣਾ ਜੀ, ਚੱਲਣਾ।
ਇਹ ਕਹਿੰਦੇ ਵੀ ਇੱਕ ਮਹੀਨਾ ਸਾਡਾ ਹੋਰ ਵਢਾਈ ਦਾ ਕੰਮ ਚੱਲੀ ਜਾਂਦਾ।
ਮਹੀਨੇ ਤੋਂ ਵੱਧੇ ਚੱਲੂ ਜੀ।
ਹਾਂ, ਤੇ ਟਰਾਂਸਪੋਰਟ ਹੋ ਗਈਆਂ। ਹੁਣ ਇੱਧਰ ਸਾਡੇ ਕਿੰਨੀ ਮਤਲਬ ਇੱਕ ਹਫ਼ਤੇ ਦਾ ਕੰਮ ਰਹਿ ਗਿਆ, ਤੂੜੀਆਂ ਦਾ ਵੀ ਹਫ਼ਤੇ 10 ਦਿਨ ਦੇ ਵਿੱਚ ਮੌਸਮ ਨਾ ਖਰਾਬ ਹੋਇਆ ਤਾਂ ਆਪਣਾ ਨਿਬੜ ਜਾਣਾ।
ਹਾਂਜੀ ਹਾਂਜੀ।
ਤੇ ਇੱਧਰ ਕੂਲਰਾਂ 'ਚ ਕਣਕਾਂ ਹੱਥੀਂ ਵਢਾਈ ਕਰਨੀ ਪੈਂਦੀ ਹੈ। ਬੌਲਦ ਵੀ ਹੁਣ ਥੋੜੇ ਜਿਹੇ ਵੀ ਮੱਖੀ ਦੇ ਤੰਗ ਕਰਦੀ ਆ ਮੱਖੀ ਥੋੜਾ ਜਿਹਾ।
ਬਾਜਰਾ ਹੀ ਵਧੀਆ ਹੋਇਆ ਵਾ ਬਾਈ, ਹਨਾ?
ਰੋਹੀ ਵਾਲਾ।
ਰੋਹੀ ਵਾਲਾ ਵਾ। ਚਲੋ ਜੀ।
ਹੋਰ ਜੀ ਇੰਦਰਜੀਤ ਜੀ, ਕਿਆ ਹਾਲ ਆ ਜੀ? ਡਰਨਾ ਨਹੀਂ, ਵੀਡੀਓ ਦੇ ਵਿੱਚ ਬੋਲਣਾ ਆਪਾਂ ਨੇ, ਸੰਗ ਤਾਂ ਚੱਕਣੀ ਆ।
ਕਦੇ ਵੀਡੀਓ ਵੂਡੀਓ ਬਣਾਈ ਨਹੀਂ।
ਹਾਂ, ਉਹ ਨਹੀਂ ਨਹੀਂ, ਹਰੇਕ ਬੰਦਾ ਜੱਕਦਾ ਜ਼ਰੂਰ ਆ।
ਬੋਲਣਾ ਹੀ ਕੈਮਰੇ ਮੂਹਰੇ ਕਈਆਂ ਨੂੰ ਆਉਂਦਾ ਹੀ
ਮੈਂ ਜਾਣੀ ਨਹੀਂ, ਕਈ ਵਾਰ ਗੱਲ ਵੀ ਨਹੀਂ ਫੁਰਦੀ ਕੈਮਰੇ ਮੂਹਰੇ, ਇੱਕਣਾ ਅਗਲਾ ਕਹਿ ਦਿੰਦਾ ਵੀ ਐਵੇਂ ਆ ਵੀ ਐਂ ਦਿਮਾਗ 'ਚ ਉਹ ਬਹੁਤ ਬੰਦਾ ਗੱਲਾਂ ਆਉਂਦੀਆਂ ਹਰੇਕ ਨੂੰ।
ਹੁਣ ਪਤਾ ਨਹੀਂ ਜਿਹੜੇ ਇਹ ਰੀਲਾਂ ਰੂਲਾਂ ਬਣਾਉਂਦੇ, ਇਹ ਪਤਾ ਨਹੀਂ ਕਿੱਦਾਂ ਜਿਗਰਾ
ਹਾਂ, ਤੇ ਇੱਧਰ ਆਪਣੇ ਬੌਲਦ ਖੜੇ ਆ ਜੀ, ਬੌਲਦ ਖਾਂਦਾ ਕੱਖ। ਅੱਜ ਸਾਨੂੰ ਕਰਿਆ ਤੰਗ ਬਹੁਤ ਆ, ਬਹੁਤ ਤੰਗ ਕਰਿਆ। ਚਲੋ ਪਹਿਲੀ ਵਾਰ ਕੋਈ ਵੀ ਬੱਚਾ ਨਾ ਗੇਮ ਸਿਖਾਉਂਦੇ ਆਪਾਂ, ਵਾਲੀਬਾਲ, ਫੁੱਟਬਾਲ ਹਨਾ, ਕੁਛ ਵੀ ਕਰਦੇ ਆ ਤਾਂ ਪਰੇਸ਼ਾਨੀ ਤਾਂ ਆਉਂਦੀ ਆ। ਇਹ ਵੀ ਹੁਣ ਸਾਡੀ ਇੱਕ ਇਹਨੂੰ ਟ੍ਰੇਨਿੰਗ ਕਾ ਹੋ ਜਾਊਗਾ ਲੋਟ, ਕਰ ਦੇਣਾ ਜਾਣੀ ਲੋਟ। ਖੇਚਲ ਹੋਊਗੀ, ਗੁੱਸਾ ਵੀ ਆਉਂਦਾ ਇੱਕ ਵਾਰ ਹਨਾ।
ਬਾਕੀ ਇੰਦਰ ਵੀਰੇ ਦੀ ਮਿਹਨਤ ਹੈ, ਜਿਹੜਾ ਇੰਨੀ ਮਿਹਨਤ ਕਰਦਾ।
ਹਾਂ, ਹੁਣ ਚੱਲਦੇ ਆਂ ਆਪਾਂ ਘਰ ਨੂੰ ਜੀ ਆਪਣਾ।
ਹਰੇਕ ਬੰਦੇ ਦੇ ਇਹ ਕੰਮ ਕਰਨਾ।
ਚਲੋ ਕੱਲ ਨੂੰ ਫੇਰ ਆ ਜੀ।
ਝੱਖੜਾਂ ਨੇ ਪਲਾਣੇ ਆ, ਉਹ ਕੋਈ ਕਹਿਣਾ ਨਾ ਮੰਨੇ ਫੇਰ ਗੁੱਸਾ।
ਚਲੋ ਜੀ, ਹੁਣ ਚੱਲਦੇ ਆਂ ਆਪਾਂ ਘਰ ਨੂੰ। ਇੰਦਰਜੀਤ ਨੇ ਵੀ ਕੰਮ ਕਰਨਾ ਹੈ, ਹਨਾ ਇੰਦਰਜੀਤ? ਹਾਂ, ਮੱਝਾਂ। ਕਮਲਪ੍ਰੀਤ ਆ? ਹਾਂ, ਕਮਲਪ੍ਰੀਤ। ਨਾਂ ਗਲਤ ਤੇਰਾ ਇੰਦਰ, ਇੰਦਰ।
ਮੇਰਾ ਇੰਦਰਪ੍ਰੀਤ ਹੈ ਜੀ।
ਇੰਦਰਪ੍ਰੀਤ। ਇਹਦਾ ਸਰਬਜੋਤ ਮੁੰਡੇ ਦਾ, ਹਨਾ? ਸਰਬਜੋਤ ਇਹ ਕਿੱਧਰ ਆ? ਇੱਧਰ ਆ ਸਰਬਜੋਤ। ਇਹ ਵੀ ਮੁੰਡਾ ਸ਼ੌਂਕੀ ਆ ਜੀ, ਪੜ੍ਹਦਾ ਇਹ ਸਕੂਲ ਵਿੱਚ। ਸਕੂਲ ਵਿੱਚ ਹੁਣ ਮਾਸਟਰ ਮੈਡਮਾਂ ਨੂੰ ਨਾ ਸ਼ੌਂਕ ਪਾ ਦੀਂ ਬੌਲਦਾਂ ਦਾ, ਹੈਂ? ਗੱਲਾਂ ਗੁੱਲਾਂ ਤਾਂ ਨਹੀਂ ਕਰਦੇ?
ਨਹੀਂ ਨਹੀਂ।
ਠੀਕ ਆ ਜੀ, ਚਲੋ ਮਿਲਦੇ ਆ ਫਿਰ ਆਪਾਂ ਨਵੇਂ ਕਿਸੇ ਬਲੌਗ 'ਚ ਜੀ। ਬੌਲਦਾਂ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਜਿਹੜੀਆਂ ਵੀ ਆਪਾਂ ਵੀਡੀਓ ਬਣਾਵਾਂਗੇ ਬੌਲਦ ਵਾਲੀਆਂ, ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬੌਲਦ ਖਾਂਦੇ ਇੱਧਰ ਕੱਖ ਜੀ, ਹੁਣ ਆਪਾਂ ਚੱਲਦੇ ਆਂ ਜੀ, ਖੜੇ ਆ ਦੋਹੇ।